ਕੋਈ ਤਾਂ ਖੜਾ ਕਰ ਦੋ ਯਾਰ ਹੱਥ, ਕੋਈ ਤਾਂ ਕਰ ਦੋ। ਭਗਵੰਤ ਮਾਨ ਸਾਹਿਬ, ਦੇਖ ਲਓ, ਇੱਕ ਵੀ ਬੰਦਾ ਨਹੀਂ ਹੱਥ ਖੜਾ ਕਰ ਰਿਹਾ। ਜੇ ਇਹਨਾਂ ਦੀ ਰਗ ਇਹ ਬੋਲ ਰਹੀ ਹੈ ਤਾਂ ਪੂਰਾ ਪੰਜਾਬ 13 ਚ ਤੁਹਾਡੀਆਂ ਸੀਟਾਂ ਜਿਹੜੀਆਂ, ਤੁਹਾਡੀਆਂ ਮੈਨੂੰ ਲੱਗਦਾ ਸਿਕਿਉਰਟੀਆਂ ਜ਼ਬਤ ਹੋਣੀਆਂ। ਤੇ ਜਿਹੜੇ ਸਾਥੀ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਅਗੇਂਸਟ ਵੋਟ ਪਾਵਾਂਗੇ, ABC ਜਿਹਨੂੰ ਮਰਜ਼ੀ ਪਾ ਦਾਂਗੇ, ਪਰ ਇਹਨਾਂ ਨੂੰ ਨਹੀਂ ਪਾ। ਲੋ ਜੀ ਭਗਵੰਤ, ਦੇਖੋ ਆਮ ਆਦਮੀ ਪਾਰਟੀ ਦੇਖ ਲਓ, ਆ ਉਹ ਹੱਥ ਖੜੇ ਆ ਜਿਨ੍ਹਾਂ ਨੇ ਵੋਟਾਂ ਤੁਹਾਨੂੰ ਨਹੀਂ ਪਾਉਣੀਆਂ। ਇਹ ਵੀਡੀਓ ਅਸੀਂ ਪੰਜਾਬ ਦੇ ਵਿੱਚ ਭੇਜਣ ਲੱਗੇ ਆ। ਇਹੋ ਜਿਹੇ ਸਰਵੇ ਆਪਾਂ ਸਾਰੇ ਪੰਜਾਬ 'ਚ ਕਰਾਵਾਂਗੇ ਔਰ ਤੁਹਾਨੂੰ ਤੁਹਾਡੀ ਔਕਾਤ ਦਿਖਾਵਾਂਗੇ ਕਿ ਤੁਹਾਡੀ ਕੀ ਔਕਾਤ ਆ, ਤੁਹਾਡੀ ਔਕਾਤ ਸਾਡੇ ਚਰਨਾਂ 'ਚ ਆ। ਸੋ ਜਿਵੇਂ ਬੁਲਾਰਿਆਂ ਨੇ ਕਿਹਾ, ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਜਾਣਾ ਪਊਗਾ। ਜੇ ਆ ਵੀਡੀਓ ਬਣ ਰਹੀ ਹੈ, ਤੁਹਾਨੂੰ ਸ਼ੇਅਰ ਕਰਨੀਆਂ ਪਊਗੀਆਂ। ਇੱਕ ਇੱਕ ਆਦਮੀ ਦੀ ਜ਼ਿੰਮੇਵਾਰੀ ਇਹ ਹੋਣੀ ਆ ਕਿ ਮੈਂ 10 ਤੋਂ 50 ਬੰਦਿਆਂ ਤੱਕ ਇਹ ਵੀਡੀਓ ਸ਼ੇਅਰ ਕਰਾਂ, ਤੇ ਜੇ ਨਹੀਂ ਕਰ ਸਕਦੇ ਫਿਰ ਜਿੱਤਣ ਦੀ ਆਸ ਨਾ ਰੱਖਿਓ, ਫਿਰ ਜਿੱਤਣ ਦੀ ਆਸ ਨਾ। ਸਰਕਾਰ ਨੂੰ ਮੈਂ ਸੰਬੋਧਿਤ ਹੋ ਰਿਹਾ, ਭਗਵੰਤ ਮਾਨ ਨੂੰ ਮੈਂ ਸੰਬੋਧਿਤ ਹੋ ਰਿਹਾ, ਵਿੱਤ ਮੰਤਰੀ ਨੂੰ, ਆਪਣੀ ਔਕਾਤ ਅੱਜ ਦੇਖੋ ਸਰਵੇ ਹੋਣ ਲੱਗਾ। ਸੋ ਸਾਥੀਓ, ਪਹਿਲੋਂ ਹੱਥ ਖੜੇ ਕਰਨਗੇ ਜਿਹੜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੋਟਾਂ ਪਾਣੀਆਂ, ਸ਼ਰਮਾਉਣਾ ਨਹੀਂਗਾ। ਜੇ ਕੋਈ ਚਾਹੁੰਦਾ ਤਾਂ ਹੱਥ ਖੜੇ ਕਰੇਗਾ, ਇਹ 'ਚ ਕੋਈ ਸ਼ਰਮ ਦੀ ਗੱਲ ਨਹੀਂ, ਕਿਸੇ ਨੂੰ ਕੁਛ ਨਹੀਂ, ਉਹਨਾਂ ਦੀ ਔਕਾਤ ਖਾਣੀ। ਹੱਥ ਖੜੇ ਕਰੋ ਜਿਹੜੇ ਕਹਿੰਦੇ ਅਸੀਂ ਵੋਟਾਂ ਪਾਣੀਆਂ ਉਹਨਾਂ ਨੂੰ। ਕੋਈ ਤਾਂ ਖੜਾ ਕਰ ਦੋ ਯਾਰ ਹੱਥ, ਕੋਈ ਤਾਂ ਕਰ ਦੋ। ਭਗਵੰਤ ਮਾਨ ਸਾਹਿਬ, ਦੇਖ ਲਓ, ਇੱਕ ਵੀ ਬੰਦਾ ਨਹੀਂ ਹੱਥ ਖੜਾ ਕਰ ਰਿਹਾ। ਜੇ ਇਹਨਾਂ ਦੀ ਰਗ ਇਹ ਬੋਲ ਰਹੀ ਹੈ ਤਾਂ ਪੂਰਾ ਪੰਜਾਬ 13 ਚ ਤੁਹਾਡੀਆਂ ਸੀਟਾਂ ਜਿਹੜੀਆਂ, ਤੁਹਾਡੀਆਂ ਮੈਨੂੰ ਲੱਗਦਾ ਸਿਕਿਉਰਟੀਆਂ ਜ਼ਬਤ ਹੋਣੀਆਂ। ਤੇ ਜਿਹੜੇ ਸਾਥੀ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਅਗੇਂਸਟ ਵੋਟ ਪਾਵਾਂਗੇ, ABC ਜਿਹਨੂੰ ਮਰਜ਼ੀ ਪਾ ਦਾਂਗੇ, ਪਰ ਇਹਨਾਂ ਨੂੰ ਨਹੀਂ ਪਾ। ਲੋ ਜੀ ਭਗਵੰਤ, ਦੇਖੋ ਆਮ ਆਦਮੀ ਪਾਰਟੀ ਦੇਖ ਲਓ, ਆ ਉਹ ਹੱਥ ਖੜੇ ਆ ਜਿਨ੍ਹਾਂ ਨੇ ਵੋਟਾਂ ਤੁਹਾਨੂੰ ਨਹੀਂ ਪਾਉਣੀਆਂ। ਇਹ ਵੀਡੀਓ ਅਸੀਂ ਪੰਜਾਬ ਦੇ ਵਿੱਚ ਭੇਜਣ ਲੱਗੇ ਆ। ਇਹੋ ਜਿਹੇ ਸਰਵੇ ਆਪਾਂ ਸਾਰੇ ਪੰਜਾਬ 'ਚ ਕਰਾਵਾਂਗੇ ਔਰ ਤੁਹਾਨੂੰ ਤੁਹਾਡੀ ਔਕਾਤ ਦਿਖਾਵਾਂਗੇ ਕਿ ਤੁਹਾਡੀ ਕੀ ਔਕਾਤ ਆ, ਤੁਹਾਡੀ ਔਕਾਤ ਸਾਡੇ ਚਰਨਾਂ 'ਚ ਆ।
ਜੋ ਤੁਹਾਨੂੰ ਮੈਂ ਦੱਸਿਆ ਹੈ ਇਸ ਵੀਡੀਓ ਦੇ ਰਾਹੀਂ। ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ, ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।